ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 734 ਤੋਂ ਲੈ ਕੇ 736 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸੂਹੀ ਮਹੱਲਾ ਚੌਥਾ। ਜਿਸਨੋ ਹਰ ਸੋ ਪ੍ਰਸੰਨ ਹੋਏ, ਸੋ ਹਰ ਗੁਣਾ ਰਵੈ, ਸੋ ਭਗਤ ਸੋ ਪਰਵਾਨ। ਤਿਸ ਕੀ ਮਹਿਮਾ ਕਿਆ ਵਰਨੀਐ, ਜਿਸ ਕੈ ਹਿਰਦੈ ਵਸਿਆ ਹਰ ਪੁਰਖ ਭਗਵਾਨ। ਗੋਵਿੰਦ ਗੁਣ ਗਾਈਐ ਜੀਉ ਲਾਏ, ਸਤਿਗੁਰੂ ਨਾਲ ਧਿਆਨ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ, ਜਿਸ ਜੀਵ ਤੇ ਪਰਮੇਸ਼ਰ ਆਪ ਪ੍ਰਸੰਨ ਹੁੰਦਾ, ਉਹ ਜੀਵ ਪਰਮੇਸ਼ਰ ਦੇ ਗੁਣ ਗਾਉਂਦਾ ਹੈ। ਉਹੀ ਪਰਮੇਸ਼ਰ ਦਾ ਭਗਤ ਹੈ, ਉਹੀ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਕਬੂਲ ਹੈ। ਕਹਿੰਦੇ ਜਿਸ ਜੀਵ ਦੇ ਹਿਰਦੇ ਵਿੱਚ ਪਰਮੇਸ਼ਰ ਵਸ ਗਿਆ, ਉਸ ਦੀ ਅਸੀਂ ਸੋਭਾ, ਵਡਿਆਈ, ਮਹਿਮਾ ਬਿਆਨ ਨਹੀਂ ਕਰ ਸਕਦੇ। ਕਹਿੰਦੇ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਪਰਮੇਸ਼ਰ ਦੇ ਗੁਣ ਗਾਉਣੇ ਚਾਹੀਦੇ ਨੇ। ਸੋ ਸਤਿਗੁਰੂ ਸਾ ਸੇਵਾ ਸਤਿਗੁਰ ਕੀ ਸਫਲ ਹੈ, ਜਿਸ ਤੇ ਪਾਈਐ ਪਰਮ ਨਿਧਾਨ। ਜੋ ਦੂਜੈ ਪਾਏ ਸਾਕਤ ਕਾਮਨਾ ਅਰਥ ਦੁਰਗੰਧ ਸਰੇਵ ਦੇ, ਸੋ ਨਿਹਫਲ ਸਭ ਅਗਿਆਨ। ਕਹਿੰਦੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਹਿੰਦੇ ਜੋ ਜੀਵ ਕਰਦੇ ਨੇ ਉਹ ਫਲ ਲਿਆਉਂਦੀ ਆ, ਜਿਸ ਦੇ ਸਦਕਾ ਪਰਮ ਨਿਧਾਨ ਪਰਮੇਸ਼ਰ ਜੋ ਸਭ ਤੋਂ ਵੱਡਾ ਖਜ਼ਾਨਾ ਹੈ ਉਹਨੂੰ ਪਾ ਲਈਦਾ ਹੈ। ਦੂਜੇ ਪਾਸੇ ਕਹਿੰਦੇ ਜਿਹੜੇ ਸਾਕਤ ਜੀਵ ਨੇ, ਮਾਇਕ ਪਦਾਰਥਾਂ ਦੇ ਵਿੱਚ ਰਸ ਮਾਣਦੇ ਨੇ, ਕਹਿੰਦੇ ਉਹ ਇਹ ਜਿਹੜਾ ਮਨੁੱਖਾ ਜੀਵਨ ਆ ਉਹਨਾਂ ਦਾ ਸਫਲ ਨਹੀਂ ਹੁੰਦਾ, ਵਿਅਰਥ ਗਵਾ ਲੈਂਦੇ ਨੇ, ਅਗਿਆਨਤਾ 'ਚ ਰਹਿੰਦੇ ਨੇ। ਜਿਸਨੋ ਪ੍ਰਤੀਤ ਹੋਵੈ ਤਿਸ ਕਾ ਗਾਇਆ ਥਾਏ ਪਵੈ, ਸੋ ਪਾਵੈ ਦਰਗਹਿ ਮਾਨ।
ਜਿਨ੍ਹਾਂ ਨੂੰ ਕਹਿੰਦੇ ਗੁਰੂ ਤੇ ਪਰਮੇਸ਼ਰ ਤੇ ਸ਼ਰਧਾ ਹੈ, ਉਹਨਾਂ ਦੀ ਸਿਫਤ ਸਲਾਹ ਕੀਤੀ ਥਾਏ ਪੈਂਦੀ ਆ ਤੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਆਦਰ ਪਾਉਂਦੇ ਨੇ। ਜੋ ਬਿਨ ਪਰਤੀਤੀ ਕਪਟੀ ਕੂੜੀ ਕੂੜੀ ਅੱਖੀਂ ਮੀਟਦੇ, ਉਨਕਾ ਉਤਰ ਜਾਏਗਾ ਝੂਠ ਗੁਮਾਨ। ਦੂਜੇ ਪਾਸੇ ਜਿਹੜੇ ਸਿਰਫ ਕਹਿੰਦੇ ਪਖੰਡ ਦੇ ਰੂਪ ਵਿੱਚ ਪਰਮੇਸ਼ਰ ਦਾ ਨਾਮ ਜਪਦੇ ਨੇ, ਉੱਪਰੋਂ ਸਮਾਧੀਆਂ ਲਾਉਂਦੇ ਨੇ ਪਰ ਅੰਦਰੋਂ ਪਰਮੇਸ਼ਰ ਦੇ ਨਾਲ ਪ੍ਰੇਮ ਨਹੀਂ ਹੈ, ਉਹਨਾਂ ਦਾ ਕਹਿੰਦੇ ਛੇਤੀ ਹੰਕਾਰ ਉਤਰ ਜਾਂਦਾ, ਪਤਾ ਲੱਗ ਜਾਂਦਾ ਉਹਨਾਂ ਦੀ ਸੱਚਾਈ ਬਾਰੇ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੇ ਜਨ ਨਾਨਕ, ਜਿਹਾ ਤੂੰ ਕਰਾਹੇ ਤੇਹਾ ਹਉ ਕਰੀ ਵਖਿਆਨ। ਕਹਿੰਦੇ ਹੇ ਪਰਮੇਸ਼ਰ ਜੀ, ਇਹ ਸਭ ਜਿੰਦ ਸਰੀਰ ਪਿੰਡ, ਸਾਰਾ ਪਿੰਡ ਸਰੀਰ ਜੀਉ ਜਿੰਦ, ਇਹ ਸਭ ਤੇਰਾ ਦਿੱਤਾ ਹੋਇਆ ਹੈ। ਤੂੰ ਅੰਤਰਜਾਮੀ ਹੈ, ਸਾਡੇ ਅੰਦਰ ਦੀਆਂ ਜਾਣਨ ਵਾਲਾ ਹੈ। ਕਹਿੰਦੇ ਨਾਨਕ ਜੀ ਕਹਿੰਦੇ ਨੇ, ਜੋ ਦਾਸਾਂ ਦੇ ਦਾਸ ਨੇ, ਕਿ ਜਿੱਦਾਂ ਦਾ ਪਰਮੇਸ਼ਰ ਜੀ ਤੁਸੀਂ ਸਾਨੂੰ ਆਪ ਦੇ ਬਾਰੇ ਬਿਆਨ ਕਰਨ ਲਈ ਕਹਿੰਦੇ ਹੋ, ਆਪ ਦੇ ਨਿਯਮਾਂ ਬਾਰੇ, ਅਸੀਂ ਉਹੀ ਵਖਿਆਨ ਕਰ ਰਹੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੂਹੀ ਮਹੱਲਾ ਚੌਥਾ, ਘਰ ਸੱਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਮੈਂ ਹਰ ਹਰ ਨਾਮ ਧਰ ਸੋਈ, ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ, ਮੈਂ ਤੁਝ ਬਿਨ ਅਵਰ ਨ ਕੋਈ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੂੰ ਗੁਣਾਂ ਦਾ ਖਜ਼ਾਨਾ ਹੈ। ਤੇਰੇ ਕਿਹੜੇ ਕਿਹੜੇ ਗੁਣ ਅਸੀਂ ਗਾਈਏ, ਕਿਹੜੇ ਕਿਹੜੇ ਗੁਣ ਅਸੀਂ ਗਿਣੀਏ। ਕਹਿੰਦੇ ਤੇਰੀ ਮਹਿਮਾ ਕਹਿੰਦੇ ਅਸੀਂ ਬਿਆਨ ਨਹੀਂ ਕਰ ਸਕਦੇ। ਤੂੰ ਸਭ ਤੋਂ ਉੱਚਾ ਠਾਕੁਰ ਹੈ, ਸਾਡਾ ਮਾਲਕ ਹੈ ਭਗਵਾਨ ਜੀ। ਕਹਿੰਦੇ ਸਾਨੂੰ ਤੇਰੇ ਨਾਮ ਦਾ ਹੀ ਆਸਰਾ ਹੈ। ਜਿਸ ਤਰ੍ਹਾਂ ਕਹਿੰਦੇ ਪਰਮੇਸ਼ਰ ਜੀ ਤੁਹਾਡੀ ਰਜ਼ਾ ਹੈ, ਉਸ ਤਰ੍ਹਾਂ ਸਾਡੀ ਰੱਖਿਆ ਕਰ। ਤੇਰੇ ਤੋਂ ਬਿਨਾਂ ਸਾਨੂੰ ਕਿਸੇ ਦਾ ਵੀ ਆਸਰਾ ਨਹੀਂ, ਇੱਕ ਤੇਰਾ ਹੀ ਆਸਰਾ ਹੈ।
ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪਹਿ ਕਰਉ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸੇ। ਕਹਿੰਦੇ ਹੇ ਪਰਮੇਸ਼ਰ ਜੀ, ਸਾਨੂੰ ਤੇਰਾ ਹੀ ਤਾਣ ਹੈ, ਤੇਰੀ ਹੀ ਤਾਕਤ ਹੈ, ਸਾਨੂੰ ਤੇਰਾ ਹੀ ਜ਼ੋਰ ਹੈ, ਇੱਕ ਤੇਰੇ ਅੱਗੇ ਹੀ ਅਸੀਂ ਅਰਜ਼ੋਈ ਕਰ ਸਕਦੇ ਹਾਂ। ਸਾਨੂੰ ਕੋਈ ਹੋਰ ਜਗ੍ਹਾ ਨਹੀਂ ਜਿੱਥੇ ਅਸੀਂ ਕੋਈ ਬੇਨਤੀ ਕਰ ਸਕੀਏ, ਸਾਡਾ ਦੁੱਖ ਸੁੱਖ ਤੂੰ ਹੀ ਜਾਣਨ ਵਾਲਾ ਹੈ। ਵਿੱਚੇ ਧਰਤੀ ਵਿੱਚੇ ਪਾਣੀ, ਵਿੱਚ ਕਾਸਟ ਅਗਨ ਧਰੀਜੈ। ਬੱਕਰੀ ਸਿੰਘ ਇਕ ਤੈ ਥਾਏ ਰਾਖੈ, ਮਨ ਹਰ ਜਪ ਭਰਮ ਭਉ ਦੂਰ ਕੀਜੈ। ਕਹਿੰਦੇ ਪਰਮੇਸ਼ਰ ਨੇ ਕਿਸ ਤਰ੍ਹਾਂ ਸ੍ਰਿਸ਼ਟੀ ਬਣਾਈ ਆ, ਧਰਤੀ ਦੇ ਵਿੱਚ ਹੀ ਪਾਣੀ ਆ, ਪਾਣੀ ਦੇ ਵਿੱਚ ਹੀ ਧਰਤੀ ਆ, ਲੱਕੜ ਦੇ ਵਿੱਚ ਅੱਗ ਲੁਕੋਈ ਹੋਈ ਆ। ਇਹ ਕਹਿੰਦੇ ਇਸ ਤਰ੍ਹਾਂ ਜਿਵੇਂ ਕਿਤੇ ਬੱਕਰੀ ਤੇ ਸ਼ੇਰ ਇਕੱਠੇ ਇੱਕ ਜਗ੍ਹਾ ਤੇ ਰੱਖੇ ਹੋਏ ਹੁੰਦੇ ਨੇ। ਕਹਿੰਦੇ ਪਰਮੇਸ਼ਰ ਦੀ ਸਮਰੱਥਾ ਨੂੰ ਜਾਣ ਕੇ ਆਪਣੇ ਸਾਰੇ ਭਰਮ ਖਤਮ ਕਰ ਦਿਓ ਕਿ ਪਰਮੇਸ਼ਰ ਸਭ ਕੁਝ ਕਰਨ ਕਾਰਨ ਸਮਰੱਥ ਹੈ। ਜੋ ਚੀਜ਼ ਅਸੀਂ ਸੋਚ ਵੀ ਨਹੀਂ ਸਕਦੇ, ਪਰਮੇਸ਼ਰ ਉਹ ਵੀ ਕਰ ਸਕਦਾ। ਪਰਮੇਸ਼ਰ ਸਰਬ ਵੱਡਾ ਸਮਰੱਥ। ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਣ ਦੇਵਾਏ। ਜਿਉ ਧਰਤੀ ਚਰਨ ਤਲੇ ਤੇ ਊਪਰ ਆਵੈ, ਤਿਉ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀਂ ਪਾਏ। ਕਹਿੰਦੇ ਹੇ ਸੰਤ ਜਨੋ, ਦੇਖੋ, ਕਹਿੰਦੇ ਪਰਮੇਸ਼ਰ ਦੀ ਵਡਿਆਈ, ਕਹਿੰਦੇ ਨੀਵਿਆਂ ਨੂੰ ਵੀ ਮਾਣ ਦਿਵਾਉਣ ਵਾਲਾ, ਜਿਨ੍ਹਾਂ ਦਾ ਕੋਈ ਮਾਣ ਨਹੀਂ ਕਰਦਾ। ਜਿਵੇਂ ਕਹਿੰਦੇ ਜਦੋਂ ਜੀਵ ਦੀ ਮੌਤ ਹੁੰਦੀ ਆ ਤਾਂ ਧਰਤੀ ਦੇ ਜੀਵ ਹੇਠਾਂ ਚਲੇ ਜਾਂਦਾ, ਧਰਤੀ ਉੱਪਰ ਆ ਜਾਂਦੀ ਆ। ਤੇ ਇਸ ਤਰ੍ਹਾਂ ਹੀ ਕਹਿੰਦੇ ਦੇਖ ਲਓ ਜਿਸ ਤਰ੍ਹਾਂ ਪਰਮੇਸ਼ਰ ਨੇ ਕਿਸ ਤਰ੍ਹਾਂ ਕਹਿੰਦੇ ਸਾਰੇ ਸੰਸਾਰ ਨੂੰ ਆਪਣੇ ਭਗਤ ਜਨਾਂ ਦੇ ਪੈਰੀਂ ਲਿਆ ਕੇ ਪਾਇਆ, ਕਿ ਇੰਨੀ ਉਹਨਾਂ ਦੀ ਸ਼ੋਭਾ ਵਡਿਆਈ ਉਹਨਾਂ ਨੂੰ ਬਖਸ਼ੀ ਹੈ। ਸੂਹੀ ਮਹੱਲਾ ਚੌਥਾ। ਤੂੰ ਕਰਤਾ ਸਭ ਕਿਛ ਆਪੇ ਜਾਣੈ, ਕਿਆ ਤੁਧ ਪੈ ਆਖ ਸੁਣਾਈਐ। ਬੁਰਾ ਭਲਾ ਤੁਧ ਸਭ ਕਿਛ ਸੂਝੈ, ਜੇਹਾ ਕੋ ਕਰੇ ਤੇਹਾ ਕੋ ਪਾਈਐ। ਮੇਰੇ ਸਾਹਿਬ ਤੂੰ ਅੰਤਰ ਕੀ ਬਿਧ ਜਾਣੈ, ਬੁਰਾ ਭਲਾ ਤੁਧ ਸਭ ਕਿਛ ਸੂਝੈ, ਤੁਧ ਭਾਵੈ ਤਿਵੈ ਬੁਲਾਵੈ। ਰਹਾਉ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੂੰ ਸਭ ਕੁਝ ਕਰਨ ਕਾਰਨ ਸਮਰੱਥ ਹੈ ਤੇ ਸਭ ਕੁਝ ਜਾਣਦਾ ਵੀ ਹੈ। ਜੋ ਤੂੰ ਸਭ ਕੁਝ ਜਾਣਦਾ ਹੈ ਤਾਂ ਫਿਰ ਅਸੀਂ ਕਿਹਨੂੰ ਕਹਿ ਕੇ ਸੁਣਾਈਏ ਤੇ ਕੀ ਕਹਿ ਕੇ ਸੁਣਾਈਏ? ਚੰਗਾ ਮੰਦਾ ਸਭ ਕੁਝ ਤੂੰ ਆਪ ਜਾਣਦਾ ਵੀ ਕੌਣ ਚੰਗਾ ਕੌਣ ਮਾੜਾ, ਤੇ ਜਿਹੋ ਜਿਹਾ ਤੂੰ ਕਿਸੇ ਨੂੰ ਬਣਾਇਆ ਉਹੋ ਜਿਹਾ ਹੀ ਕੋਈ ਬਣਿਆ ਹੈ, ਤੇ ਜਿਹੋ ਜਿਹੇ ਕੋਈ ਕਰਮ ਕੀਤੇ ਨੇ ਉਹੋ ਜਿਹਾ ਹੀ ਉਹਨਾਂ ਦਾ ਅਗਲੇ ਸੰਸਕਾਰ ਤੇ ਸੁਭਾਅ ਬਣੇ ਨੇ। ਕਹਿੰਦੇ ਹੇ ਮੇਰੇ ਸਾਹਿਬਾਂ, ਹੇ ਮਾਲਕ ਜੀ, ਤੂੰ ਸਭ ਅੰਦਰ ਦੀਆਂ ਜਾਣਨ ਵਾਲਾ ਹੈ। ਬੁਰਾ ਭਲਾ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ। ਜਿਵੇਂ ਤੂੰ ਕਿਸੇ ਨੂੰ ਬਣਾਇਆ ਉਵੇਂ ਦਾ ਬਣਿਆ, ਜਿਹਦੇ ਤੂੰ ਜਿਹੜਾ ਕੁਛ ਤੂੰ ਕਿਸੇ ਤੋਂ ਕਹਾ ਰਿਹਾ ਉਹੀ ਉਹ ਬੋਲ ਰਹੇ ਨੇ। ਜੀਵਾਂ ਦੀ ਕੋਈ ਸਮਰੱਥਾ ਨਹੀਂ, ਸਭ ਕੁਛ ਤੇਰਾ ਕੀਤਾ ਕਰਾਇਆ। ਸਭ ਮੋਹ ਮਾਇਆ ਸਰੀਰ ਹਰ ਕੀਆ, ਵਿੱਚ ਦੇਹੀ ਮਾਨੁਖ ਭਗਤ ਕਰਾਈ। ਇਕਨਾ ਸਤਿਗੁਰ ਮੇਲ ਸੁਖ ਦੇਵੈ, ਇਕ ਮਨਮੁਖ ਤੰਦ ਪਿਟਾਈ। ਕਹਿੰਦੇ ਜਿਹੜਾ ਕੁਛ ਸੰਸਾਰ ਦੇ ਵਿੱਚ ਮੋਹ ਮਾਇਆ ਜੀਵ ਸਰੀਰ ਸਭ ਕੁਛ ਪਰਮੇਸ਼ਰ ਨੇ ਬਣਾਇਆ, ਜਿਹਦੇ ਤੋਂ ਭਗਤੀ ਕਰਾ ਰਿਹਾ ਇਸ ਮਨੁੱਖਾ ਜਨਮ ਦੇ ਵਿੱਚ ਉਹ ਵੀ ਆਪ ਹੀ ਕਰਵਾ ਰਿਹਾ। ਇਕਨਾ ਨੂੰ ਸਤਿਗੁਰ ਦਾ ਮੇਲ ਕਰਵਾਉਂਦਾ ਹੈ ਤੇ ਸੁੱਖ ਦਿੰਦਾ ਹੈ। ਇੱਕ ਮਨਮੁਖ ਬਣ ਜਾਂਦੇ ਨੇ ਪਰਮੇਸ਼ਰ ਦੇ ਜੀ ਰਜ਼ਾ ਦੇ ਅਨੁਸਾਰ, ਫਿਰ ਉਹ ਸੰਸਾਰਕ ਧੰਦੇ ਹੀ ਪਿੱਟਦੇ ਰਹਿੰਦੇ ਨੇ, ਉਹਦਾ ਨਾਮ ਨਹੀਂ ਜਪਦੇ। ਸਭ ਕੋ ਤੇਰਾ ਤੂੰ ਸਭਨਾ ਕਾ ਮੇਰੇ ਕਰਤੇ, ਤੁਧ ਸਭਨਾ ਸਿਰ ਲਿਖਿਆ ਲੇਖ। ਜੇਹੀ ਤੂੰ ਨਦਰ ਕਰੇ ਤੇਹਾ ਕੋ ਹੋਵੈ, ਬਿਨ ਨਦਰੀ ਨਾਹੀ ਕੋ ਪੇਖ। ਕਹਿੰਦੇ ਹੇ ਪਰਮੇਸ਼ਰ ਜੀ, ਜਿਸ ਤਰ੍ਹਾਂ ਦੇ ਤੂੰ ਕਰਮਾਂ ਦੇ ਲੇਖ ਲਿਖੇ ਨੇ ਜੀਵਾਂ ਦੇ ਆਪਣੇ ਕਰਮਾਂ ਦੇ ਅਨੁਸਾਰ, ਉਸ ਤਰ੍ਹਾਂ ਦਾ ਸਭ ਕੋਈ ਕਰ ਰਿਹਾ ਹੈ ਜੀਵਨ ਦੇ ਵਿੱਚ, ਉਸ ਤਰ੍ਹਾਂ ਦੇ ਪਾਸੇ ਵੱਲ ਲੱਗਿਆ ਹੋਇਆ ਹੈ। ਸਾਰੇ ਕਹਿੰਦੇ ਤੇਰੇ ਬਣਾਏ ਹੋਏ ਨੇ, ਸਭਨਾਂ ਨੂੰ ਤੂੰ ਆਪ ਧੰਦੇ ਲਾਇਆ ਹੋਇਆ ਹੈ। ਜਿਸ ਤਰ੍ਹਾਂ ਦੀ ਕਹਿੰਦੇ ਜਿਸ ਦੇ ਉੱਪਰ ਤੇਰੀ ਮਿਹਰ ਦੀ ਨਜ਼ਰ ਹੁੰਦੀ ਆ, ਉਸ ਤਰ੍ਹਾਂ ਦੇ ਜੀਵ ਬਣ ਜਾਂਦੇ ਨੇ। ਇਹ ਕੋਈ ਜੀਵ ਆਪਣੇ ਆਪ ਕੁਛ ਨਹੀਂ ਕਰ ਸਕਦੇ, ਤੇਰੀ ਨਜ਼ਰ ਤੇ ਨਿਰਭਰ ਨੇ ਤੇ ਆਪਣੇ ਕਰਮਾਂ ਦੇ ਅਨੁਸਾਰ ਲੇਖਾ ਭੋਗ ਰਹੇ ਨੇ। ਤੂੰ ਸਭ ਦੇ ਸਿਰ ਤੇ ਲੇਖ ਲਿਖਿਆ ਹੈ ਕਰਮਾਂ ਦੇ ਅਨੁਸਾਰ। ਤੇਰੀ ਵਡਿਆਈ ਤੂੰ ਹੈ ਜਾਣੈ, ਸਭ ਤੁਧਨੋ ਨਿਤ ਧਿਆਏ। ਜਿਸਨੋ ਤੁਧ ਭਾਵੈ ਤਿਸਨੋ ਤੂੰ ਮੇਲੈ, ਜਨ ਨਾਨਕ ਸੋ ਥਾਏ ਪਾਏ।
ਕਹਿੰਦੇ, ਹੇ ਪਰਮੇਸ਼ਰ ਜੀ, ਤੇਰੀ ਵਡਿਆਈ ਤੂੰ ਹੀ ਜਾਣਦਾ ਹੈ, ਤੇਰੀ ਗਤ ਮਿਤ ਅਸੀਂ ਨਹੀਂ ਜਾਣਦੇ। ਸਾਰੇ ਸਦਾ ਤੈਨੂੰ ਹੀ ਧਿਆਉਂਦੇ ਨੇ। ਜਿਸ ਤੇ ਕਹਿੰਦੇ ਤੂੰ ਪ੍ਰਸੰਨ ਹੁੰਨਾ, ਉਹਨੂੰ ਆਪਣੇ ਨਾਲ ਮੇਲ ਲੈਨਾ। ਨਾਨਕ ਜੀ ਕਹਿੰਦੇ ਨੇ, ਉਹ ਜੀਵਾਂ ਦਾ ਇੱਥੇ ਸੰਸਾਰ ਵਿੱਚ ਆਉਣਾ ਸਫਲ ਹੋ ਜਾਂਦਾ, ਤੇਰੀ ਦਰਗਾਹ ਵਿੱਚ ਕਬੂਲ ਹੋ ਜਾਂਦੇ ਨੇ। ਸੂਹੀ ਮਹੱਲਾ ਚੌਥਾ। ਜਿਨ ਕੈ ਅੰਤਰ ਵਸਿਆ ਮੇਰਾ ਹਰ, ਹਰ ਤਿਨ ਕੇ ਸਭ ਰੋਗ ਗਵਾਏ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਮੇਰੇ RAM ਹਰ ਜਨ ਅਰੋਗ ਭਏ। ਗੁਰ ਬਚਨੀ ਜਿਨਾ ਜਪਿਆ ਮੇਰਾ ਹਰ, ਹਰ ਤਿਨ ਕੇ ਹਉਮੈ ਰੋਗ ਗਏ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ, ਜਿਨ੍ਹਾਂ ਦੇ ਅੰਦਰ ਪਰਮੇਸ਼ਰ ਵਸ ਗਿਆ, ਪਰਮੇਸ਼ਰ ਦਾ ਨਾਮ ਵਸ ਗਿਆ, ਉਹਨਾਂ ਦੇ ਸਾਰੇ ਆਤਮਿਕ ਰੋਗ ਖਤਮ ਹੋ ਗਏ। ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਧਿਆਇਆ, ਉਹ ਸੰਸਾਰਕ ਜੰਜਾਲਾਂ ਤੋਂ ਮੁਕਤ ਹੋ ਗਏ, ਮਾਇਆ ਤੋਂ ਮੁਕਤ ਹੋ ਗਏ, ਲੋਭ ਮੋਹ ਹੰਕਾਰ ਤੋਂ ਮੁਕਤ ਹੋ ਗਏ। ਉਹਨਾਂ ਨੇ ਸਭ ਤੋਂ ਉੱਚੀ ਪਰਮ ਪਦ ਦੀ ਅਵਸਥਾ ਪਾ ਲਈ, ਨਿਰਮਲ ਹੋ ਗਏ ਉਹਨਾਂ ਦੇ ਹਿਰਦੇ। ਕਹਿੰਦੇ, ਹੇ ਮੇਰੇ ਮਨ, ਜੋ ਰਾਮ ਦਾ ਨਾਮ ਜਪਦੇ ਨੇ, ਉਹ ਆਤਮਿਕ ਰੋਗ, ਅਹੰਕਾਰਿਕ ਰੋਗ ਖਤਮ ਕਰ ਲੈਂਦੇ ਨੇ। ਜਿਨ੍ਹਾਂ ਨੇ ਕਹਿੰਦੇ ਗੁਰੂ ਦੇ ਬਚਨਾਂ ਤੇ ਚੱਲ ਕੇ ਪਰਮੇਸ਼ਰ ਜੀ ਤੇਰਾ ਨਾਮ ਜਪਿਆ, ਉਹਨਾਂ ਦੇ ਹਉਮੈ ਦੇ ਸਾਰੇ ਰੋਗ ਖਤਮ ਹੋ ਗਏ। ਬ੍ਰਹਮਾ ਬਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ। ਜਿਨ ਕੀਐ ਤਿਸੈ ਨ ਚੇਤੈ ਬਪੁੜੈ, ਹਰ ਗੁਰਮੁਖ ਸੋਝੀ ਪਾਈ। ਕਹਿੰਦੇ ਜਿਹੜੇ ਬ੍ਰਹਮਾ ਵਿਸ਼ਨ ਮਹਾਦੇਵ ਹੋਏ ਨੇ, ਉਹਨਾਂ ਨੇ ਵੀ ਮਾਇਆ ਦੇ ਤ੍ਰੈ ਗੁਣਾਂ ਦੇ ਵਿੱਚ ਹੀ ਕਾਰ ਕਮਾਈ ਹੈ ਜ਼ਿੰਦਗੀ ਦੀ, ਤੇ ਉਹਨਾਂ ਨੂੰ ਹਉਮੈ ਦਾ ਰੋਗ ਰਿਹਾ। ਉਹਨਾਂ ਨੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਤੇ ਇਸ ਕਰਕੇ ਮਾਇਆ ਦੇ ਤਿੰਨਾਂ ਗੁਣਾਂ ਦੇ ਅਧੀਨ ਰਹੇ ਨੇ। ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਹੀ ਪਰਮੇਸ਼ਰ ਬਾਰੇ ਸੋਝੀ ਪਾਈ ਜਾ ਸਕਦੀ ਹੈ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕੋ ਜਨਮ ਮਰਨ ਦੁਖ ਭਾਰੀ। ਗੁਰ ਪ੍ਰਸਾਦੀ ਕੋ ਵਿਰਲਾ ਛੂਟੈ, ਤਿਸ ਜਨ ਕੋ ਹਉ ਬਲਿਹਾਰੀ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜਾ ਇਹ ਹਉਮੈ ਦਾ ਰੋਗ ਆ, ਇਹਦੇ ਵਿੱਚ ਸਾਰਾ ਜਗਤ ਹੀ ਕਹਿੰਦੇ ਗਲਤਾਨ ਹੈ ਤੇ ਇਸ ਹਉਮੈ ਦੇ ਰੋਗ ਕਰਕੇ ਜਨਮ ਮਰਨ ਦੇ ਚੱਕਰ ਵਿੱਚ ਪਿਆ ਹੋਇਆ ਹੈ। ਗੁਰੂ ਦੀ ਕਿਰਪਾ ਸਦਕਾ ਕੋਈ ਵਿਰਲਾ ਮਨੁੱਖ ਹੈ ਜੋ ਇਸ ਹਉਮੈ ਦੇ ਰੋਗ ਤੋਂ ਬਚਿਆ ਹੈ। ਕਹਿੰਦੇ ਉਹਦੇ ਤੋਂ ਮੈਂ ਬਲਿਹਾਰੇ ਜਾਂਦਾ ਹਾਂ। ਜਿਨ ਸਿਸ਼ਟ ਸਾਜੀ ਸੋਈ ਹਰਿ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਆਪੇ ਵੇਖ ਹਰਿ ਵਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਪਾਤਸ਼ਾਹ ਕਹਿੰਦੇ ਨੇ ਜਿਸ ਪਰਮੇਸ਼ਰ ਨੇ ਸ੍ਰਿਸ਼ਟੀ ਬਣਾਈ ਹੈ, ਉਹ ਸ੍ਰਿਸ਼ਟੀ ਨੂੰ ਕਿਵੇਂ ਸੰਭਾਲਣਾ ਹੈ, ਸ੍ਰਿਸ਼ਟੀ ਬਾਰੇ ਸਭ ਕੁਝ ਆਪ ਜਾਣਦਾ ਹੈ, ਉਹ ਪਰਮੇਸ਼ਰ ਅਪਰੰਪਰ ਪਾਰ ਹੈ। ਨਾਨਕ ਜੀ ਆਖਦੇ ਨੇ ਪਰਮੇਸ਼ਰ ਆਪ ਹੀ ਸ੍ਰਿਸ਼ਟੀ ਦੀ ਸੰਭਾਲ ਕਰਦਾ ਹੈ, ਆਪ ਹੀ ਖੁਸ਼ ਹੁੰਦਾ ਹੈ, ਖਿੜਦਾ ਹੈ ਆਪਣੀ ਸ੍ਰਿਸ਼ਟੀ ਨੂੰ ਦੇਖ ਕੇ। ਕਹਿੰਦੇ ਗੁਰੂ ਦੇ ਸਨਮੁਖ ਰਿਹਾਂ ਹੀ ਪਰਮੇਸ਼ਰ ਦੇ ਗੁਣਾਂ ਦੀ ਵਿਚਾਰ ਕੀਤੀ ਜਾ ਸਕਦੀ ਹੈ। ਸੂਹੀ ਮਹੱਲਾ ਚੌਥਾ। ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨ ਹੋਵੈ, ਜਿਉ ਹਰਿ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੈ ਬਖਸ ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਹੇ ਪਰਮੇਸ਼ਰ ਜੀ, ਜੋ ਕੁਛ ਕਰ ਰਿਹਾ ਆਪਣੀ ਰਜ਼ਾ ਵਿੱਚ, ਸਭ ਕੁਛ ਤੂੰ ਕਰ ਰਿਹਾ। ਜੇ ਕੁਛ ਕਰ ਸਕਦੇ ਹੋਈਏ ਤਾਂ ਅਸੀਂ ਜੀਵ ਕਰੀਏ, ਪਰ ਅਸੀਂ ਕੁਛ ਕਰ ਹੀ ਨਹੀਂ ਸਕਦੇ। ਸਾਡਾ ਕੀਤਾ ਕੁਛ ਹੋ ਨਹੀਂ ਸਕਦਾ, ਜਿਵੇਂ ਤੇਰੀ ਰਜ਼ਾ ਉਵੇਂ ਸਾਨੂੰ ਰੱਖ। ਸਭ ਕੁਛ ਪਰਮੇਸ਼ਰ ਜੀ ਤੇਰੇ ਵੱਸ ਹੈ, ਸਾਡੇ ਜੀਵਾਂ ਦੇ ਹੱਥ ਵੱਸ ਕੋਈ ਨਹੀਂ ਹੈ। ਜਿਵੇਂ ਤੇਰੀ ਰਜ਼ਾ ਹੈ ਉਸ ਤਰ੍ਹਾਂ ਸਾਨੂੰ ਬਖਸ਼, ਉਸ ਤਰ੍ਹਾਂ ਸਾਡੀ ਰੱਖਿਆ ਕਰ। ਅਸੀਂ ਜੀਵ ਕੁਛ ਵੀ ਕਰਨ ਦੇ ਸਮਰੱਥ ਨਹੀਂ ਹਾਂ। ਸਭ ਜੀਉ ਪਿੰਡ ਦੀਆ ਤੁਧ, ਆਪੇ ਤੁਧ ਆਪੇ ਕਾਰੈ ਲਾਇਆ। ਜਿਹਾ ਤੂੰ ਹੁਕਮ ਕਰੈ ਤੇਹੇ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖ ਪਾਇਆ।
ਕਹਿੰਦੇ, ਹੇ ਪਰਮੇਸ਼ਰ ਜੀ, ਜਿੰਦ ਸਰੀਰ ਇਹ ਸਭ ਕੁਝ ਤੁਸੀਂ ਦਿੱਤਾ ਜੀਵਾਂ ਨੂੰ ਤੇ ਆਪੇ ਹੀ ਕੰਮਾਂ ਵਿੱਚ ਲਾਇਆ, ਧੰਦਿਆਂ 'ਚ ਲਾਇਆ। ਜਿਹੋ ਜਿਹਾ ਤੁਹਾਡਾ ਹੁਕਮ ਆ, ਉਹੋ ਜਿਹੇ ਜੀਵ ਕਰਮ ਕਮਾ ਰਹੇ ਨੇ, ਜਿਵੇਂ ਦੇ ਉਹਨਾਂ ਦੇ ਲੇਖ ਲਿਖੇ ਗਏ ਨੇ ਉਹਨਾਂ ਦੇ ਪੂਰਬਲੇ ਕਰਮਾਂ ਦੇ ਅਨੁਸਾਰ ਤੁਹਾਡੇ ਦੁਆਰਾ ਉਹੋ ਜਿਹਾ ਹੀ ਕੰਮ ਹੁਣ ਕਰ ਰਹੇ ਨੇ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮੇਲ ਤੂੰ ਬੁਝਾਵੈ, ਇਕ ਮਨਮੁਖ ਕਰੈ ਸੇ ਰੋਵੈ। ਕਹਿੰਦੇ, ਹੇ ਪਰਮੇਸ਼ਰ ਜੀ, ਪੰਜ ਤੱਤ ਬਣਾ ਕੇ ਤੁਸੀਂ ਸ੍ਰਿਸ਼ਟੀ ਦੀ ਸਾਜਨਾ ਕੀਤੀ ਆ। ਜੇ ਕੋਈ ਕਹਿੰਦਾ ਅਸੀਂ ਕੁਛ ਕਰ ਸਕਦੇ ਹਾਂ ਤਾਂ ਛੇਵਾਂ ਤੱਤ ਬਣਾ ਕੇ ਦਿਖਾਵੇ। ਇਕਨਾਂ ਨੂੰ ਕਹਿੰਦੇ ਤੁਸੀਂ ਸਤਿਗੁਰ ਦੇ ਨਾਲ ਮੇਲ ਕੇ ਜੀਵਨ ਦੀ ਅਸਲੀਅਤ ਬੁਝਾ ਦਿੰਦੇ ਹੋ। ਇੱਕ ਮਨਮੁਖ ਨੇ ਜੋ ਹਮੇਸ਼ਾ ਸੰਸਾਰ ਦੇ ਵਿੱਚ ਗੁਰੂ ਤੋਂ, ਪਰਮੇਸ਼ਰ ਤੋਂ ਬੇਮੁਖ ਹੋ ਕੇ ਦੁਖੀ ਰਹਿੰਦੇ ਨੇ। ਹਰ ਕੀ ਵਡਿਆਈ ਹਉ ਆਖ ਨ ਸਾਕਾਂ, ਹਉ ਮੂਰਖ ਮੁਗਧ ਨੀਚਾਣ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ, ਸਰਣਾਗਤ ਪਿਆ ਅਜਾਣ। ਕਹਿੰਦੇ, ਹੇ ਪਰਮੇਸ਼ਰ ਜੀ, ਅਸੀਂ ਤੇਰੇ ਨੀਵੇਂ ਅਣਜਾਣ ਬੱਚੇ ਹਾਂ, ਤੇਰੇ ਬਾਰੇ ਕੁਛ ਕਹਿ ਨਹੀਂ ਸਕਦੇ, ਤੇਰੀ ਕੀਮਤ ਪਾ ਨਹੀਂ ਸਕਦੇ, ਤੇਰੇ ਗੁਣਾਂ ਨੂੰ ਸਾਰਿਆਂ ਨੂੰ ਬਿਆਨ ਨਹੀਂ ਕਰ ਸਕਦੇ। ਕਹਿੰਦੇ, ਦਾਸ ਨਾਨਕ ਤੇਰੀ ਸ਼ਰਨ ਆਇਆ ਹੈ, ਤੇਰਾ ਅਣਜਾਣ ਬੱਚਾ ਹੈ, ਸ਼ਰਨ ਆਏ ਨੂੰ ਸੁਆਮੀ ਜੀ ਬਖਸ਼ ਲੈ, ਬਖਸ਼ ਲੈ, ਆਪਣੀ ਰਜ਼ਾ ਦੇ ਵਿੱਚ ਸਾਡੀ ਜੀਵਾਂ ਦੀ ਰੱਖਿਆ ਕਰ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।